ਇੱਕ ਵਾਰ ਇੱਕ ਗਰੀਬ ਬੱਚਾ, ਪਿਤਾ ਜੀ ਉਹਦੇ ਸਿਰ ਤੇ ਨਹੀਂ ਸੀ ਹੈਗੇ, ਉਹਨੂੰ ਸਕੂਲੋਂ ਕੱਢ ਦਿੱਤਾ ਗਿਆ। ਉਹ ਰੋਂਦਾ ਰੋਂਦਾ ਆਪਣੇ ਘਰ ਆਇਆ। ਘਰ ਆ ਕੇ ਆਪਣੇ ਮਾਤਾ ਜੀ ਨਾਲ ਸਲਾਹ ਕਰਦਾ ਵਾ, ਆਪਣੀ ਮਾਂ ਨਾਲ ਸਲਾਹ ਕਰਦਾ ਵਾ ਕਿ ਮੰਮੀ ਜੀ, ਮੈਨੂੰ ਸਕੂਲੋਂ ਕੱਢ ਦਿੱਤਾ ਗਿਆ ਵਾ। ਬੜਾ ਰੋਂਦਾ ਵਾ। ਉਹ ਕਹਿੰਦਾ ਮੇਰੀ ਫੀਸ ਤਾਰਨ ਲਈ ਪੈਸੇ ਨਹੀਂ ਸੀ, ਤੇ ਆਂਦਾ ਮਾਸਟਰ ਨੇ ਨਾਲੇ ਮੇਰੀਆਂ ਗੱਲ੍ਹਾਂ ਤੇ ਚਪੇੜਾਂ ਮਾਰੀਆਂ ਵਾ ਤੇ ਨਾਲੇ ਮੈਨੂੰ ਇਹ ਗੱਲ ਕਹੀ ਆ ਕਿ ਜਿਸ ਦਿਨ ਤੇਰੇ ਕੋਲ ਪੈਸੇ ਹੋਣਗੇ ਉਸ ਦਿਨ ਆਵੀਂ, ਆ ਕੇ ਦਾਖਲਾ ਲੈ ਲਵੀਂ। ਤੇ ਮਾਂ ਦੇ ਅਗਾੜੀ ਆ ਕੇ ਬੜਾ ਜੱਫੀ ਪਾ ਕੇ ਮਾਂ ਨੂੰ ਬਹੁਤ ਰੋਂਦਾ। ਤੇ ਮਾਂ ਅੱਗੋਂ ਉੱਤਰ ਦਿੰਦੀ ਆ, ਪੁੱਤ ਮੇਰੇ ਕੋਲ ਵੀ ਇੰਨੀ ਗੁੰਜਾਇਸ਼ ਨਹੀਂ ਹੈਗੀ। ਉਹ ਕਹਿੰਦੀ ਕਿ ਜਿੰਨਾ ਕੁ ਮੈਂ ਤੈਨੂੰ ਪੜ੍ਹਾਉਣਾ ਸੀ, ਜਿੰਨੀ ਕੁ ਗੁੰਜਾਇਸ਼ ਹੈਗੀ ਸੀ, ਉਹ ਕਹਿੰਦੀ ਪੁੱਤਰ ਤੈਨੂੰ ਪੜ੍ਹਾ ਲਿਆ ਵਾ। ਉਹ ਕਹਿੰਦੀ ਹੁਣ ਆਪਣਾ ਕੋਈ ਤੂੰ ਵੀ ਕੋਈ ਰੋਜੀ ਰੋਟੀ ਦਾ ਵੇਖ। ਬੜੇ ਗਰੀਬ ਸੀ ਉਹ। ਮਾਂ ਨੇ ਉੱਤਰ ਦਿੱਤਾ, ਤੂੰ ਵੀ ਰੋਜੀ ਰੋਟੀ ਦਾ ਵੇਖ। ਬੱਚੇ ਦਾ ਹੋਰ ਦਿਲ ਬੜਾ ਟੁੱਟਾ। ਹਾਲਾਂਕਿ ਮਾਂ ਦਾ ਵੀ ਦਿਲ ਨਹੀਂ ਸੀ ਕਰਦਾ ਕਿ ਉਹ ਆਪਣੇ ਪੁੱਤਰ ਨੂੰ ਆਹ ਵਾਲੀ ਗੱਲ ਕਵੇ। ਹੁਣ ਬੱਚਾ ਵਿਚਾਰਾ ਉਦਾਸ ਹੋਇਆ, ਗੁਰੂ ਘਰ ਆਇਆ। ਉਹਦੀ ਮਾਂ ਨੇ ਇੱਕ ਸਮੇਂ ਤੇ ਕਿਹਾ ਸੀ ਕਿ ਜੋ ਕੁਝ ਗੁਰੂ ਦੇ ਕੋਲੋਂ ਮੰਗੀਏ ਉਹ ਦਾਤਾਂ ਗੁਰੂ ਸਾਹਿਬ ਦਿੰਦੇ ਆ। ਬੱਚਾ ਗੁਰਦੁਆਰੇ ਆਇਆ। ਗੁਰਦੁਆਰੇ ਆ ਕੇ ਤੇ ਬੜਾ ਰੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ, ਬੜਾ ਰੋਇਆ। ਉਹਦੇ ਹੱਥ ਦੇ ਵਿੱਚ ਇੱਕ ਚਿੱਠੀ ਸੀ, ਪਰਚੀ ਸੀ ਇੱਕ। ਉਹ ਰੋਂਦਾ ਰੋਂਦਾ ਘੱਟ ਤੋਂ ਘੱਟ ਬਾਰਾਂ ਤੇਰਾਂ ਮਿੰਟ ਰੋਂਦਾ ਰਿਹਾ। ਗੁਰੂ ਘਰ ਦਾ ਗ੍ਰੰਥੀ ਸਿੰਘ ਪਿੱਛੇ ਖੜਾ ਵੇਖਦਾ ਰਿਹਾ ਉਹਨੂੰ। ਉਹ ਬੱਚਾ ਬੜਾ ਰੋਇਆ। ਉਹਨੇ ਪਰਚੀ ਹੌਲੀ ਜਿਹੀ ਰੁਮਾਲਾ ਚੁੱਕਿਆ ਤੇ ਥੱਲੇ ਆਪਣੀ ਪਰਚੀ ਰੱਖਤੀ ਤੇ ਮੱਥਾ ਟੇਕ ਕੇ ਪੰਜ ਸੱਤ ਮਿੰਟ ਉਹ ਸੰਗਤ ਦੇ ਵਿੱਚ ਬੈਠਾ ਤੇ ਫਿਰ ਵਾਪਸ ਚਲ ਗਿਆ। ਹੁਣ ਗੁਰੂ ਘਰ ਦਾ ਗ੍ਰੰਥੀ ਸਿੰਘ ਕੋਲ ਖੜਾ ਸਾਰਾ ਕੁਝ ਵੇਖ ਰਿਹਾ, ਪਿੱਛੇ ਖੜਾ ਗ੍ਰੰਥੀ ਸਿੰਘ ਗਿਆ। ਗ੍ਰੰਥੀ ਸਿੰਘ ਨੇ ਜਾ ਕੇ ਉਹ ਪਰਚੀ ਥੱਲੇ ਉਸੇ ਤਰ੍ਹਾਂ ਰੁਮਾਲਾ ਚੁੱਕ ਕੇ ਪਰਚੀ ਕੱਢੀ। ਬੱਚੇ ਨੇ ਪਰਚੀ ਦੇ ਉੱਪਰ ਲਿਖਿਆ ਸੀ ਕਿ ਗੁਰੂ ਪਾਤਸ਼ਾਹ ਜੀ, ਮੈਂ ਬਚਪਨ ਤੋਂ ਸੁਣਦਾ ਆਇਆ, ਬਚਪਨ ਤੋਂ ਸੁਣਦਾ ਆ ਰਿਹਾ ਵਾਂ ਕਿ ਤੁਹਾਡੇ ਕੋਲੋਂ ਜੋ ਮੰਗੀਏ ਉਹ ਮਿਲ ਜਾਂਦਾ ਵਾ। ਤੇ ਬੱਚੇ ਨੇ ਪਰਚੀ ਦੇ ਵਿੱਚ ਲਿਖਿਆ ਸੀ ਕਿ ਗੁਰੂ ਸਾਹਿਬ, ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਫੀਸ ਦਾ ਪ੍ਰਬੰਧ ਕਰ ਦਿਓ, ਮੇਰੇ ਘਰ ਦੇ ਵਿੱਚ ਗੁਜ਼ਾਰਾ ਸਾਡਾ ਬਹੁਤ ਔਖਾ ਹੋ ਰਿਹਾ ਵਾ, ਘਰ ਦੇ ਗੁਜ਼ਾਰੇ ਕਰਨ ਦੇ ਲਈ ਕੁਝ ਮੇਰੀ ਹੈਲਪ ਕਰ ਦਿਓ। ਮੇਰੀ ਸਕੂਲ ਦੀ ਵਰਦੀ ਪਾਟੀ ਆ, ਮੇਰੀ ਸਕੂਲ ਦੀ ਵਰਦੀ ਪਾਟੀ ਆ, ਵਰਦੀ ਲੈਣ ਨੂੰ ਪੈਸੇ ਨਹੀਂ, ਮੇਰੇ ਬੂਟ ਟੁੱਟੇ ਆ, ਗੁਰੂ ਸਾਹਿਬ ਮੇਰੀ ਹੈਲਪ ਕਰ ਦਿਓ।
ਹੁਣ ਇਹ ਵੇਖ ਕੇ ਗੁਰਦੁਆਰੇ ਦਾ ਗ੍ਰੰਥੀ ਸਿੰਘ ਵੀ ਬੜਾ ਇਮੋਸ਼ਨਲ ਹੋਇਆ। ਗ੍ਰੰਥੀ ਸਿੰਘ ਨੇ ਉਹ ਕਮੇਟੀ ਦੇ ਕੋਲ ਉਹ ਪਰਚੀ ਲੈ ਗਿਆ। ਪਰਚੀ ਖੜ ਕੇ ਗ੍ਰੰਥੀ ਸਿੰਘ ਕਹਿੰਦਾ ਵਾ ਕਿ ਤੁਸੀਂ ਮੈਨੂੰ ਇੱਕ ਮਹੀਨੇ ਦੀ ਤਨਖਾਹ ਨਾ ਦਿਓ, ਮੇਰਾ ਗੁਜ਼ਾਰਾ ਹੋ ਜਾਏਗਾ। ਤੇ ਗ੍ਰੰਥੀ ਸਿੰਘ ਕਹਿੰਦਾ ਵਾ ਕਿ ਐਸ ਬੱਚੇ ਦੀ ਹੈਲਪ ਆਪਾਂ ਜ਼ਰੂਰ ਕਰੀਏ। ਚਲੋ ਸਾਰੇ ਗੁਰੂ ਘਰ ਦੇ ਵਿੱਚੋਂ ਦੋ ਤਿੰਨ ਜਾਣੇ, ਇੱਕ ਗੁਰੂ ਘਰ ਦਾ ਗ੍ਰੰਥੀ, ਗੁਰਦੁਆਰੇ ਦਾ ਪ੍ਰਧਾਨ, ਉਹਨਾਂ ਦੇ ਦਿਲ ਚੰਗੇ ਸੀ, ਨੀਤਾਂ ਸਾਫ਼ ਸੀ। ਉਹ ਉਹਨਾਂ ਦੇ ਘਰੇ ਗਏ ਬੱਚੇ ਦੇ। ਉਸ ਬੱਚੇ ਦੀ ਮਾਂ ਘਰ ਜਾ ਕੇ ਵੇਖਦੀ ਆ ਕਿ ਸਵਾਈ ਕਰ ਰਹੀ ਆ, ਕੱਪੜੇ ਸੀ ਰਹੀ ਆ, ਤੇ ਉਹਨੂੰ ਪੁੱਛਦੇ ਆ ਉਹਦੀ ਮਾਂ ਨੂੰ ਕਿ ਤੁਹਾਡਾ ਪੁੱਤਰ ਕਿੱਥੇ ਗਿਆ ਵਾ? ਉਹਦੀ ਮਾਂ ਅੱਗੋਂ ਉੱਤਰ ਦਿੰਦੀ ਆ, ਮਾਤਾ ਜੀ ਉਹਦੇ ਉੱਤਰ ਦਿੰਦੇ ਆ ਕਿ ਮੇਰਾ ਪੁੱਤ ਕਿਤੇ ਮਜ਼ਦੂਰੀ ਕਰਨ ਗਿਆ ਵਾ। ਉਹ ਕਹਿੰਦੇ ਮੈਂ ਘਰੇ ਕੱਪੜੇ ਸੀ ਰਹੀ ਆ, ਨਾਲੇ ਮੈਂ ਬਿਮਾਰ ਹੁੰਦੀ ਆ ਤੇ ਮੇਰਾ ਪੁੱਤ ਬਾਹਰ ਮਜ਼ਦੂਰੀ ਕਰਨ ਗਿਆ ਵਾ। ਗ੍ਰੰਥੀ ਸਿੰਘ ਉਹ ਕੁਝ ਪੈਸੇ ਉਹਨੂੰ ਦੇ ਦਿੰਦੇ ਆ, ਉਹਨਾਂ ਦੇ ਮਾਤਾ ਜੀ ਨੂੰ ਕੁਝ ਪੈਸੇ ਦੇ ਕੇ, ਤੇ ਨਾਲੇ ਉਹ ਇਹ ਗੱਲ ਕਹਿੰਦੇ ਆ ਕਿ ਇਹਨਾਂ ਪੈਸਿਆਂ ਦੀ ਤੁਸੀਂ ਵਰਦੀ ਲਾਇਓ ਤੇ ਜਿਹੜੇ ਸਕੂਲ ਦੇ ਵਿੱਚ ਤੁਹਾਡਾ ਬੱਚਾ ਪੜ੍ਹਦਾ ਸੀ ਉਸ ਸਕੂਲ ਦੇ ਵਿੱਚ ਅਸੀਂ ਤੁਹਾਡੇ ਬੱਚੇ ਦੀ ਫੀਸ ਤਾਰ ਰਹੇ ਹਾਂ, ਪਿਛਲੀ ਵੀ ਤਾਰ ਰਹੇ ਹਾਂ ਤੇ ਅਗਲੇ ਇੱਕ ਸਾਲ ਤੱਕ ਦੀ ਵੀ ਤਾਰ ਰਹੇ ਹਾਂ, ਤੁਹਾਡੇ ਬੱਚੇ ਦੀ ਦੁਬਾਰਾ ਤੋਂ ਐਡਮਿਸ਼ਨ ਕਰਵਾ ਆਏ ਹਾਂ। ਉਹ ਕਹਿੰਦੇ ਤੁਹਾਡੇ ਆਪਣੇ ਬੱਚੇ ਨੂੰ ਦੱਸਿਓ ਨਾ ਕਿ ਉਹਨਾਂ ਦੀ ਮਦਦ ਅਸੀਂ ਕੀਤੀ ਆ। ਉਹ ਕਹਿੰਦੇ ਕਿ ਬੱਚੇ ਤੁਹਾਡੇ ਨੂੰ ਐਵੇਂ ਲੱਗੇ ਕਿ ਜਿਵੇਂ ਬੱਚੇ ਦੀ ਮਦਦ ਗੁਰੂ ਸਾਹਿਬ ਨੇ ਕੀਤੀ ਆਪ। ਤੇ ਉਸ ਮਾਂ ਦਾ ਉੱਤਰ ਕੀ ਸੀ ਅੱਗੇ? ਉਸ ਮਾਂ ਨੇ ਬੜਾ ਖੂਬਸੂਰਤ ਉੱਤਰ ਦਿੱਤਾ। ਉਹ ਕਹਿੰਦੇ ਕਿ ਵੱਡੇ ਵੀਰ ਜੀ, ਇੱਕ ਮੇਰੀ ਹੱਥ ਜੋੜ ਕੇ ਬੇਨਤੀ ਆ। ਉਹ ਕਹਿੰਦੀ ਕਿ ਰੱਬ ਕਦੀ ਵੀ ਸਾਹਮਣੇ ਆਪ ਨਹੀਂ ਆਉਂਦਾ। ਉਹ ਕਹਿੰਦੇ ਕਦੀ ਵੀ ਰੱਬ ਜੇਕਰ ਕਿਤੇ ਸਾਹਮਣੇ ਆਉਂਦਾ ਵਾ ਤੇ ਕਿਸੇ ਬੰਦੇ ਦੇ ਵਿੱਚ ਆਉਂਦਾ ਵਾ, ਬੰਦੇ ਦੇ ਵਿੱਚ ਆ ਕੇ ਹੈਲਪ ਕਰਦਾ ਵਾ। ਸਭ ਮਹਿ ਜੋਤ ਜੋਤ ਹੈ ਸੋਏ, ਗੁਰੂ ਸਾਰਿਆਂ ਦੇ ਅੰਦਰ ਆ। ਇੱਕ ਮੈਂ ਛੋਟੀ ਜਿਹੀ ਘਟਨਾ ਦੱਸਾਂ। ਇੱਕ ਵਾਰ ਇੱਕ ਬੰਦਾ ਕਿਤੇ ਹੜ੍ਹ ਆਇਆ ਪਿਆ ਸੀ, ਕਿਤੇ ਬਾੜ ਆਈ ਪਈ ਸੀ ਤੇ ਇੱਕ ਬੰਦਾ ਫਸਿਆ ਸੀ। ਸਭ ਤੋਂ ਪਹਿਲਾਂ ਉਹਨੂੰ ਕਿਸ਼ਤੀ ਬਚਾਉਣ ਆਈ ਬੰਦੇ ਨੇ। ਉੱਥੇ ਕਿਸ਼ਤੀ ਤੇ ਕੁਝ ਦੋ ਤਿੰਨ ਬੰਦੇ ਬੈਠੇ ਸੀ, ਉਹਨਾਂ ਨੇ ਆਵਾਜ਼ ਮਾਰੀ, ਉਹ ਕਹਿੰਦੇ ਆ ਜਾ।
ਤੇ ਉਹ ਬੰਦਾ ਕਹਿੰਦਾ ਵਾ, ਕਹਿੰਦਾ ਕਿ ਮੈਂ ਰੱਬ ਨੂੰ ਬਹੁਤ ਧਿਆਉਂਦਾ ਵਾਂ, ਮੈਂ ਬੜਾ ਰੱਬ ਨੂੰ ਯਾਦ ਕਰਦਾ ਵਾਂ। ਉਹ ਕਹਿੰਦਾ ਮੈਂ ਤੁਹਾਡੇ ਨਾਲ ਨਹੀਂ ਜਾਣਾ। ਉਹ ਕਹਿੰਦਾ ਰੱਬ ਮੈਨੂੰ ਆਪ ਆਵੇ ਬਚਾਉਣ। ਉਹ ਛੱਡ ਕੇ ਚੱਲ ਜਾਂਦੇ ਆ। ਇੱਕ ਦੋ ਦਿਨ ਦਾ ਸਮਾਂ ਹੋਰ ਪੈਂਦਾ ਵਾ, ਪਾਣੀ ਹੋਰ ਤਾਂ ਚੜ੍ਹ ਆਉਂਦਾ ਵਾ, ਉਹ ਬੰਦਾ ਅਜੇ ਵੀ ਫਸਿਆ ਸੀ। ਇੱਕ ਹੈਲੀਕਾਪਟਰ ਬਚਾਉਣ ਆਉਂਦਾ ਵਾ ਤੇ ਉਸ ਬੰਦੇ ਨੂੰ ਕਹਿੰਦੇ ਆ ਕਿ ਆ ਜਾ ਤੇਰੀ ਹੈਲਪ ਕਰੀਏ। ਉਹ ਬੰਦਾ ਤਾਂ ਵੀ ਇਹ ਗੱਲ ਕਹਿੰਦਾ ਵਾ ਕਿ ਮੈਂ ਤੁਹਾਡੇ ਨਾਲ ਨਹੀਂ ਜਾਣਾ, ਮੈਨੂੰ ਰੱਬ ਖੁਦ ਆਏਗਾ ਬਚਾਉਣ। ਹੈਲੀਕਾਪਟਰ ਵਾਲੇ ਵੀ ਚੱਲ ਜਾਂਦੇ ਆ, ਉਹ ਬੰਦਾ ਮਰ ਜਾਂਦਾ ਸੱਚੀ। ਤੇ ਉਹ ਰੱਬ ਨੂੰ ਜਾ ਕੇ ਸਵਾਲ ਕਰਦਾ ਬੰਦਾ, ਉਹ ਕਹਿੰਦਾ ਕਿ ਮੈਂ ਤੁਹਾਨੂੰ ਇੰਨਾ ਆਰਾਧ ਆਰਾਧਦਾ ਹਾਂ, ਇੰਨੀ ਤੁਹਾਡੀ ਮੈਂ ਗੁਰੂ ਸਾਹਿਬ ਆਰਾਧਨਾ ਕਰਦਾ ਹਾਂ, ਤੁਹਾਡੀ ਮੈਂ ਭਗਤੀ ਕਰਦਾ ਹਾਂ, ਨਾਮ ਜਪਦਾ ਹਾਂ, ਸਿਮਰਨ ਕਰਦਾ ਹਾਂ, ਨਿਤਨੇਮ ਕਰਦਾ ਹਾਂ। ਕਹਿੰਦਾ ਗੁਰੂ ਸਾਹਿਬ ਤੁਸੀਂ ਮੈਨੂੰ ਬਚਾਉਣ ਲਈ ਨਹੀਂ ਆਏ, ਤੁਸੀਂ ਮੇਰੀ ਲਾਜ ਨਹੀਂ ਰੱਖੀ। ਤੇ ਗਾੜੀਆਂ ਗੁਰੂ ਸਾਹਿਬ ਉੱਤਰ ਉਹਨੂੰ ਬੰਦੇ ਨੂੰ ਦਿੰਦੇ ਨੇ, ਉਹ ਕਹਿੰਦੇ ਕਿ ਮੈਂ ਪਹਿਲੀ ਵਾਰੀ ਤੈਨੂੰ ਬੇੜੀ ਦੇ ਵਿੱਚ ਬੰਦਿਆਂ ਦੇ ਰੂਪ ਦੇ ਵਿੱਚ ਤੈਨੂੰ ਮੈਂ ਬਚਾਉਣ ਆਇਆ, ਪਰ ਤੂੰ ਮੇਰੀ ਪਰਖ ਨਹੀਂ ਕੀਤੀ। ਦੂਜੀ ਵਾਰੀ ਤੈਨੂੰ ਮੈਂ ਹੈਲੀਕਾਪਟਰ ਤੇ ਬਚਾਉਣ ਆਇਆ, ਪਰ ਮੈਂ ਆ ਗਿਆ ਵਾਂ, ਤੂੰ ਮੇਰੀ ਪਰਖ ਨਹੀਂ ਕੀਤੀ। ਮੈਂ ਬੇਨਤੀ ਕਰਾਂ, ਕਈ ਵਾਰੀ ਛੋਟੀ ਜਿਹੀ ਮੈਂ ਬੇਨਤੀ ਕਰਾਂ, ਕਈ ਵਾਰੀ ਕੋਈ ਬੰਦਾ ਹੈਲਪ ਮੰਗਦਾ ਨਾ ਸਾਡੇ ਕੋਲੋਂ, ਉਹਦੀ ਹੈਲਪ ਜ਼ਰੂਰ ਕਰਿਆ ਕਰੀਏ। ਜਦੋਂ ਬਾਣੀ ਕਹਿ ਰਹੀ ਆ ਸਭ ਮਹਿ ਜੋਤ ਜੋਤ ਹੈ ਸੋਏ, ਰੱਬ ਸਾਰਿਆਂ ਦੇ ਅੰਦਰ ਬੈਠਾ ਵਾ। ਹੁਣ ਇੱਕ ਮੈਂ ਬੇਨਤੀ ਕਰਾਂ, ਮੇਰਾ ਥੋੜਾ ਜਿਹਾ ਇਹ ਗੱਲ ਕਰਨ ਦਾ ਮੋਟਿਵ ਇਹ ਵੀ ਸੀ ਕਿ ਜੇਕਰ ਸਾਡੇ ਕੋਲ ਵੀ ਅੱਜ ਚਾਰ ਪੈਸੇ ਹੈਗੇ ਆ, ਆਪਾਂ ਅੱਜ ਮਾਫ ਕਰਨਾ ਰੱਜਿਆਂ ਨੂੰ ਰਜਾ ਰਹੇ ਹਾਂ, ਅੱਜ ਅਸੀਂ ਲੰਗਰ ਲਾ ਰਹੇ ਹਾਂ ਨਾ। ਇਹ ਗੱਲ ਮੈਂ ਅੱਗੇ ਵੀ ਪਿਛਲੀ ਵਾਰੀ ਵੀ ਕੀਤੀ ਸੀ, ਜੇਕਰ ਮਾਫ ਕਰਨਾ ਅਸੀਂ ਲੰਗਰ ਲਾ ਰਹੇ ਹਾਂ ਤੇ ਅਸੀਂ ਰੱਜਿਆਂ ਨੂੰ ਰਜਾ ਰਹੇ ਹਾਂ, ਤੇ ਜੇਕਰ ਕੋਈ ਗਰੀਬ ਸੱਚੀ ਸਾਡੇ ਕੋਲ ਹੈਲਪ ਮੰਗਣ ਆਵੇ ਤੇ ਉਹਨੂੰ ਆਪਾਂ ਉਦੋਂ ਆਪਾਂ ਮੱਥੇ ਤੇ ਵੱਟ ਪਾਉਂਦੇ ਹਾਂ। ਮੈਂ ਬੇਨਤੀ ਕਰਾਂ, ਗੁਰੂ ਸਾਹਿਬ ਸਭ ਮਹਿ ਜੋਤ ਜੋਤ ਹੈ ਸੋਏ, ਸਾਰਿਆਂ ਦੇ ਅੰਦਰ ਰੱਬ ਵਸਿਆ ਵਾ। ਜੇਕਰ ਤੁਸੀਂ ਆਖੋ ਵੀ ਮੈਂ ਫਲਾਣੇ ਥਾਂ ਤੇ ਜਾ ਕੇ ਉੱਥੇ ਲੰਗਰ ਲਾ ਦੇਵਾਂ, ਐਸੇ ਲੰਗਰ ਲਾਏ ਰੱਜਿਆਂ ਨੂੰ ਰਜਾਉਣ ਵਾਲੇ ਕੰਮ ਗੁਰੂ ਸਾਹਿਬ ਪ੍ਰਵਾਨ ਨਹੀਂ ਕਰਦੇ। ਤੁਸੀਂ ਲੰਗਰ ਲਾਓ, ਪਰ ਇੱਕ ਹੱਥ ਜੋੜ ਕੇ ਬੇਨਤੀ ਆ, ਜੇਕਰ ਕੋਈ ਗਰੀਬ ਬੰਦਾ ਦਿਖਦਾ ਵਾ ਉਹਦੀ ਵੀ ਹੈਲਪ ਨਾਲ ਜ਼ਰੂਰ ਕਰੋ। ਸਗੋਂ ਮੈਂ ਕਹਿੰਦਾ ਉਹਦੇ ਨਾਲ ਗੁਰੂ ਸਾਹਿਬ ਜ਼ਿਆਦਾ ਖੁਸ਼ ਹੋਣਗੇ ਰੱਜਿਆਂ ਨੂੰ ਰਜਾਉਣ ਤੋਂ ਇਲਾਵਾ। ਜੇਕਰ ਰੱਜਿਆਂ ਨੂੰ ਰਜਾਉਣ ਦੇ ਬਜਾਏ ਤੁਸੀਂ ਕਿਸੇ ਗਰੀਬ ਦੀ ਹੈਲਪ ਕਰੋਗੇ, ਮਾੜੇ ਦੀ ਹੈਲਪ ਕਰੋਗੇ, ਕਿਸੇ ਗਰੀਬ ਦੀ ਫੀਸ ਤਾਰ ਦਿਓਗੇ, ਉਹਦੇ ਨਾਲ ਗੁਰੂ ਸਾਹਿਬ ਹੋਰ ਖੁਸ਼ ਹੋਣਗੇ।